ਪਟਿਆਲਾ ਤੋਂ ਪਾਤੜਾਂ ਤੱਕ ਜਿਹੜੀ ਸੜਕ ਹੈ, ਮੁੱਖ ਸੜਕ ਜਿਹੜੀ ਹਿਸਾਰ ਤੱਕ ਜਾ ਰਹੀ ਹੈ, ਉਸ ਸੜਕ ਦੇ ਉੱਤੇ ਜਿਹੜੇ ਸੁੱਖੇ ਰੁੱਖ ਹੈ, ਪਾਤੜਾਂ ਔਰ ਸਮਾਣਾ ਦੇ ਵਿਚਕਾਰ ਜਿਹੜੀ ਸੜਕ ਦੇ ਉੱਤੇ ਸੁੱਖੇ ਰੁੱਖ ਦਰ- ਸੜਕ ਦੇ ਕਿਨਾਰੇ ਖੜੇ ਹੈ, ਉਹ ਕਿੰਨੇ ਖਤਰਨਾਕ ਹੈ। ਤੇਜ਼ ਹਨੇਰੀ, ਝੱਖੜ, ਬਰਸਾਤ ਦੇ ਮਾਨਸੂਨ ਦਾ ਮੌਸਮ ਇਸ ਸਮੇਂ ਚੱਲ ਰਿਹਾ ਹੈ, ਕੋਈ ਤੇਜ਼ ਹਨੇਰੀ ਆਂਦੀ ਹੈ, ਬਰਸਾਤ ਹੈ, ਇਹ ਰੁੱਖ ਜੇ ਗਿਰ ਜਾਏਂਗੇ ਕਿਸੇ ਮੋਟਰਸਾਈਕਲ ਸਵਾਰ, ਟੂ ਵੀਲਰ ਵਾਲੇ ਤੇ, ਕਾਰ ਵਾਲੇ ਤੇ, ਬੱਸ ਵਾਲੇ ਤੇ ਜੇ ਗਿਰਦੇ ਹੈ ਤਾਂ ਕਿੰਨਾ ਕੁ ਜ਼ਬਰਦਸਤ ਹਾਦਸਾ ਹੋ ਸਕਦਾ ਹੈ। ਇਸ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਨੂੰ ਤੁਰੰਤ ਇਹ ਰੁੱਖ ਸੜਕ ਤੋਂ ਹਟਾਉਣੇ ਚਾਹੀਦੇ ਹੈ। ਇਸ ਦੇ ਬਾਰੇ ਜਦ ਡਿਪਟੀ ਕਮਿਸ਼ਨਰ ਪਟਿਆਲਾ ਤੋਂ ਗੱਲਬਾਤ ਕੀਤੀ ਗਈ ਤਾਂ ਸੌਕਤ ਅਹਿਮਦ ਪਰੇ ਨੇ ਕਿਹਾ ਕਿ ਅਸੀਂ ਅਧਿਕਾਰੀਆਂ ਨੂੰ ਪਹਿਲਾਂ ਹੀ ਆਦੇਸ਼ ਦਿੱਤੇ ਹੈ ਕਿ ਜਿਹੜੇ ਸੁੱਕੇ ਰੁੱਖ ਹੈ ਸੜਕਾਂ ਦੇ ਕਿਨਾਰੇ, ਉਹ ਤੁਰੰਤ ਹਟਾਏ ਜਾਣ। ਜੇ ਕਿਸੇ ਅਧਿਕਾਰੀ ਕੀ ਲਾਪਰਵਾਹੀ ਪਾਈ ਗਈ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਭੁਪਿੰਦਰ ਸਿੰਘ ਜੀ।
ਹਾਂ ਭੁਪਿੰਦਰ ਸਿੰਘ ਜੀ, ਜਿਹੜੇ ਸੁੱਕੇ ਰੁੱਖ ਹੈ ਪਾਤੜਾਂ ਤੱਕ, ਪਟਿਆਲਾ ਰੋਡ ਤੱਕ,
ਇਹ ਬਿਲਕੁਲ ਰੋਡ ਤੋਂ ਕਲੀਅਰ ਕਰਨੇ ਚਾਹੀਦੇ ਨੇ ਜੀ, ਦਰਖਤ ਸਾਰੇ ਸਾਫ਼ ਕਰਨੇ ਚਾਹੀਦੇ ਨੇ।
ਹੂੰ ਇੱਥੇ ਦੇਖੋ ਸਾਹਮਣੇ।
ਮਤਲਬ ਕਿ ਜਿਹੜਾ ਟ੍ਰੈਫਿਕ ਸੜਕ ਤੋਂ ਜਾਂਦੀ ਏ, ਕਾਰਾਂ ਗੱਡੀਆਂ ਦਾ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ, ਕੋਈ ਵੱਡਾ ਹਾਦਸਾ ਵਾਪਰ ਸਕਦਾ ਅਤੇ ਬੜੀਆਂ ਕੀਮਤੀ ਜਾਨਾਂ ਜਾ ਸਕਦੀਆਂ ਨੇ।
ਹੂੰ ਹੂੰ ਸੁੱਕੇ ਪੇੜ ਹਟਣੇ ਚਾਹੀਦੇ ਹੈ।
ਅਤੇ ਇਸ ਕਰਕੇ ਇਸ ਕਰਕੇ ਸੁੱਕੇ ਪੇੜ ਜਿਹੜੇ ਹਟਣੇ ਚਾਹੀਦੇ ਨੇ ਦਰਖਤ ਤੋਂ, ਇਹਨਾਂ ਦੀ ਬਹੁਤ ਪੈਰਵਾਈ ਹੋਣੀ ਚਾਹੀਦੀ।
ਬਿਲਕੁਲ।
ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਰਿਸਕ ਏ, ਹਨੇਰੀ ਹਨੇਰੀ ਝੱਖੜ ਬਰਸਾਤ ਦੇ ਕਾਰਨ ਇਹ ਦਰਖਤ ਟੁੱਟ ਕੇ ਸੜਕ ਦੇ ਉੱਤੇ ਡਿੱਗ ਸਕਦੇ ਨੇ ਅਤੇ ਹੋਣਾ ਚਾਹੀਦਾ ਜੀ ਇਹਨਾਂ ਦਾ ਬਹੁਤ।
ਆਗੇ ਮਾਨਸੂਨ ਬਰਸਾਤ में। ਬਿਲਕੁਲ।
ਹਾਂ ਹਾਂਜੀ ਹਾਂਜੀ ਗੌਰਮੈਂਟ ਨੂੰ ਇਹਨਾਂ ਬਾਰੇ।
ਠੀਕ ਹੈ, ਠੀਕ। ਆਪ ਪਟਿਆਲੇ ਤੋਂ ਆਏ ਔਰ ਪਾਤੜਾਂ ਤੱਕ ਜਾਓਗੇ, ਸੜਕ ਦੇ ਦੋਨੋਂ ਪਾਸੇ ਬਹੁਤ ਸੁੱਕੇ ਦਰਖਤ ਖੜੇ हैं, ਜਿਹੜੇ ਕਿ ਮਾਨਸੂਨ ਦਾ ਮੌਸਮ, ਤੇਜ਼ ਹਵਾਵਾਂ ਚੱਲਦੀਆਂ, ਹਾਦਸੇ ਹੋ ਸਕਦੇ हैं। ਪਹਿਲੇ ਜਿਸ ਤਰ੍ਹਾਂ ਪਟਿਆਲੇ ਦੇ ਹਾਲ।
ਮੈਂ ਆਪਣੀ ਤਰਫੋਂ ਜਿਹੜਾ ਹੈਗਾ ਪਹਿਲਾਂ ਵੀ ਆਰਡਰ ਦਿੱਤਾ ਹੋਇਆ ਹੈ ਤੇ ਪਰਸੋਂ ਆਪਾਂ ਇੱਕ ਸਪਰੇਟ ਚਿੱਠੀ ਵੀ ਕੱਢੀ ਹੋਈ ਹੈ ਸਾਰੇ ਜਿੰਨੇ ਵੀ ਜ਼ਿਲ੍ਹੇ ਦੇ ਅਫਸਰ ਸਾਹਿਬਾਨ ਨੇ ਕਿ ਜਿਨ੍ਹਾਂ ਜੇ ਇਸ ਤਰੀਕੇ ਦਾ ਕੋਈ ਵੀ ਚੀਜ਼ ਹੈਗੀ ਹੈ, ਭਾਵੇਂ ਉਹ ਪੋਲ ਹੈ, ਭਾਵੇਂ ਉਹ ਇਸ ਤਰੀਕੇ ਦਾ ਪੇੜ ਹੈ ਜੋ ਕਿ ਡਿੱਗ ਸਕਦਾ ਹੈ, ਕਿਸੇ ਦੀ ਜਾਨ ਸਕਦੀ ਹੈ, ਜਾ ਜਾ ਸਕਦੀ ਹੈ, ਉਹਨੂੰ ਤੁਸੀਂ ਇਮੀਡੀਏਟਲੀ ਜਿਹੜਾ ਹੈਗਾ ਰਿਮੂਵ ਕਰੋ। ਜੇ ਬਾਅਦ ਵਿੱਚ ਖੁਦਾ ਨਾ ਕਰਕੇ ਇਸ ਕਾਰਨ ਕਿਸੇ ਦੀ ਕਿਸੇ ਨੂੰ ਨੁਕਸਾਨ ਹੁੰਦਾ ਹੈ ਤਾਂ ਉਹਦੇ ਲਈ ਜਿਹੜਾ ਹੈਗਾ ਉਹ ਕ੍ਰਿਮੀਨਲ ਕਾਰਵਾਈ ਵੀ ਉਸ ਆਫਿਸਰ ਤੇ ਹੋਏਗੀ ਜੇ ਉਹ ਕਾਰਵਾਈ ਨਹੀਂ ਕਰਦਾ।
ਸਰ, ਇੱਕ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.